ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
AZAD NEWS TV Patiala ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਇੱਕ ਸੁਨਾਮ ਦੇ ਵਿੱਚ ਜੋ ਚਾਰ ਮਨਰੇਗਾ ਮਜ਼ਦੂਰ ਸੀਗੇ, ਉਹਨਾਂ ਦੀ ਇੱਕ ਟਰੱਕ ਚਾਲਕ ਨੇ ਮਤਲਬ ਕਿ ਕਿਵੇਂ ਹਾਦਸਾ ਹੋਇਆ, ਉਹ ਉਹਦੇ ਬਾਰੇ ਡਿਟੇਲ 'ਚ ਦੱਸੋ ਤੇ ਕੀ ਕੁਝ ਤੁਸੀਂ ਮੰਗਾਂ ਕਰਦੇ ਹੋ ਉਸ ਬਾਰੇ ਜੀ।
ਜੀ। ਜੀ, ਇਹ ਬਹੁਤ ਮਾੜੀ ਘਟਨਾ ਹੋਈ ਹੈ, ਬਹੁਤ ਵੱਡਾ ਅਫਸੋਸ ਹੈ ਸਾਨੂੰ। ਅਸੀਂ ਸੋਚਦੇ ਹਾਂ ਕਿ ਇਸ ਪਰਿਵਾਰ ਨੂੰ ਦੇਖੋ, ਹਰ ਮੰਗ ਹੁੰਦੀ ਹੈ ਤੇ ਮੇਰੀ ਵੀ ਇੱਕ ਮੰਗ ਹੈ ਕਿ ਜਿਹੜਾ ਇਹਨਾਂ ਦਾ ਪਰਿਵਾਰ ਆ, ਉਹਨਾਂ ਨੂੰ ਇੱਕ ਇੱਕ ਨੌਕਰੀ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਦੇਣੀ ਚਾਹੀਦੀ ਹੈ, ਕਿਉਂਕਿ ਹਰ ਵਰਗ ਦੇ ਲੋਕਾਂ ਵਾਸਤੇ, ਜਿਵੇਂ ਕਿ ਜੇ ਕਿਸੇ ਦਾ ਕੋਈ ਨਫਾ ਨੁਕਸਾਨ ਹੁੰਦਾ ਹੈ ਤਾਂ ਸਾਰਿਆਂ ਨੂੰ ਇਹ ਮੁਆਵਜ਼ਾ ਵਗੈਰਾ ਵੀ ਮਿਲਦਾ, ਇਹਨਾਂ ਨੂੰ ਮੁਆਵਜ਼ਾ ਵੀ ਮਿਲਣਾ ਚਾਹੀਦਾ ਗਰੀਬ ਪਰਿਵਾਰਾਂ ਨੂੰ, ਕਿਉਂਕਿ ਮਨਰੇਗਾ ਜਿਹੜੀ ਇੱਕ ਬਹੁਤ ਮਤਲਬ ਕਿ ਇਹ ਕਿ ਇਹਨਾਂ ਨੂੰ ਦੇਖੋ, ਤੁਸੀਂ ਆਪ ਸਮਝਦਾਰ ਹੋ, ਇਹਨਾਂ ਨੂੰ ਹਰ ਜਗ੍ਹਾ ਦੇ ਉੱਤੇ ਕੰਮ ਕਰਨਾ ਪੈਂਦਾ ਹੈ, ਖੇਤਾਂ 'ਚ ਵੀ ਕੰਮ ਕਰਨਾ ਪੈਂਦਾ ਕਈ ਵਾਰੀ। ਕਈ ਵਾਰੀ ਇਹੋ ਜਿਹੀਆਂ ਜਗ੍ਹਾ ਨੇ ਜਿੱਥੇ ਬਹੁਤ ਮਾੜੀ ਬਹੁਤ ਮਾੜੇ ਹਾਲਾਤ ਹੁੰਦੇ ਨੇ, ਉੱਥੇ ਵੀ ਸਾਡੇ ਮਜ਼ਦੂਰ ਨੇ ਜਿਹੜੇ ਕੰਮ ਕਰਦੇ ਨੇ।
ਬਿਲਕੁਲ।
ਲੇ
ਤੇ ਤੁਸੀਂ ਸਰਕਾਰ ਤੋਂ ਕਿੰਨਾ ਉਹਨਾਂ ਨੂੰ ਚਾਹੋਗੇ ਕਿ ਨੌਕਰੀ ਦੇ ਨਾਲ ਨਾਲ ਮੁਆਵਜ਼ਾ ਕਿੰਨਾ ਮਿਲੇ, ਐਜ਼ ਏ ਡਿਮਾਂਡ ਤੁਹਾਡੀ ਸੋਚ?
ਦੇਖੋ ਜੀ, ਹੈਜ਼ ਏ ਡਿਮਾਂਡ ਇਹ ਹੈ ਕਿ ਘੱਟੋ ਘੱਟ ਪੰਜਾਹ ਲੱਖ ਰੁਪਏ ਮਿਲਣਾ ਚਾਹੀਦਾ, ਕਿਉਂਕਿ ਪਰਿਵਾਰ ਦਾ ਜੀਅ ਚਲਿਆ ਗਿਆ, ਉਹ ਵਾਪਸ ਨਹੀਂ ਆਉਂਦਾ।
ਠੀਕ ਹੈ, ਬਿਲਕੁਲ।
ਜਿਹੜਾ ਇੱਕ ਵਾਰੀ ਦੁਨੀਆ ਤੋਂ ਚਲਿਆ ਗਿਆ, ਉਹ ਵਾਪਸ ਨਹੀਂ ਆ ਸਕਦਾ। ਇੱਕ ਬਹੁਤ ਵੱਡੀ ਧੱਕਾ ਲੱਗਦਾ ਸਾਰੇ ਪਰਿਵਾਰ ਨੂੰ। ਇੱਕ ਉਹੀ ਤਾਂ ਕੰਮ ਕਮ ਕਰਨ ਵਾਲੇ ਸੀਗੀ, ਉਹੀ ਕਮਾਉਣ ਵਾਲੇ ਸੀ, ਥੋੜ੍ਹੀ ਬਹੁਤੀ ਦਿਹਾੜੀ ਨਾਲ ਉਹਨਾਂ ਅੱਜ ਕੱਲ੍ਹ ਮਜ਼ਦੂਰ ਦਾ ਹੁੰਦਾ ਕੀ ਹੈ, ਗੁਜ਼ਾਰਾ ਹੀ ਬਹੁਤ ਔਖਾ ਹੁੰਦਾ। ਤਾਂ ਉਹਨਾਂ ਨੂੰ ਜਿਹੜਾ ਪਿਛਲਾ ਪਰਿਵਾਰ ਹੈ, ਉਹਨਾਂ ਨੂੰ ਕੱਟਣਾ ਬਹੁਤ ਔਖਾ ਹੈ। ਸੋ ਅਸੀਂ ਤਾਂ ਬੜੀ ਮੰਗ ਕਰਦੇ, ਮੈਂ ਤਾਂ ਇਹ ਵੀ ਕਹਿੰਦਾ ਕਿ ਜਿੰਨੇ ਸਾਡੇ ਨਰੇਗਾ ਦੇ ਵਿੱਚ ਕੰਮ ਕਰਦੇ ਨੇ ਮਜ਼ਦੂਰ ਨੇ, ਸਾਰਿਆਂ ਦਾ ਉਹਨਾਂ ਦਾ ਸਰਕਾਰ ਵੱਲੋਂ ਇੱਕ ਉਹਨਾਂ ਨੂੰ ਇੰਸ਼ੋਰੈਂਸ ਵੀ ਹੋਣਾ ਚਾਹੀਦਾ ਅਲੱਗ ਤੋਂ ਵੱਖਰਾ।
ਅਲੱਗ ਤੋਂ ਇੰਸ਼ੋਰੈਂਸ ਜਾਂ ਕੁਛ ਹੈ ਨਾ ਜੀ? ਠੀਕ ਹੈ ਜੀ,
ਅਤੇ ਔਰ ਇਹਨਾਂ ਦਾ ਜਿਹੜੀ ਕੋਈ ਜਿਸ ਤਰ੍ਹਾਂ ਇਹਨਾਂ ਨੂੰ ਬੜੀਆਂ ਵੱਡੀਆਂ ਸਮੱਸਿਆ ਆ ਰਹੀਆਂ ਨੇ, ਮੈਂ ਦੇਖਿਆ ਇੱਕ ਦੋ ਜਿਵੇਂ ਸਾਡੇ ਹਲਕੇ ਦੇ ਵਿੱਚ ਲਾ ਲਓ, ਮੈਂ ਗੱਲ ਕੀਤੀ ਹੈ ਕਿ ਕਿਤੇ ਇਹਨਾਂ ਨੂੰ ਏ ਪੀ ਓ ਵੀ ਤੰਗ ਕਰਦੇ ਆ, ਬੀ ਡੀ ਪੀ ਓ ਵੀ ਤੰਗ ਕਰਦੇ ਆ, ਸਾਰੇ ਤੰਗ ਕਰਦੇ ਨੇ ਇਹਨਾਂ ਨੂੰ, ਸਾਨੂੰ ਪਤਾ ਹੈ, ਕਿਉਂਕਿ ਇੱਕ ਗਰੀਬ ਲੋਕ ਹੈ, ਕਿਸੇ ਦੇ ਉੱਤੇ ਧੱਕਾ ਨਹੀਂ ਹੁੰਦਾ।
ਠੀਕ ਹੈ ਜੀ, ਬਿਲਕੁਲ ਜੀ।
ਸਰਕਾਰ ਇਹਨਾਂ ਵੱਲ ਜ਼ਿਆਦਾ ਗੌਰ ਨਹੀਂ ਦਿੰਦੀ ਹੈਗੀ। ਇਸ ਗੱਲ ਨੂੰ ਅਸੀਂ ਪੂਰੀ ਡੂੰਘਾਈ ਨਾਲ ਕਹਿ ਰਹੇ ਹਾਂ। ਮੇਰੀ ਕਿਉਂਕਿ ਮੈਂ ਅਸੀਂ ਜੇ ਕੋਈ ਪਰਿਵਾਰ ਹੈ ਜਿਨ੍ਹਾਂ ਦੇ ਨਾਲ ਅਸੀਂ ਖੜ੍ਹੇ ਹਾਂ, ਸਹਿਯੋਗ ਕਰਾਂਗੇ। ਅਸੀਂ ਵੀ ਜਾ ਜਾ ਕੇ ਜੋ ਜਿੱਥੇ ਸਾਨੂੰ ਇਹਨਾਂ ਪਰਿਵਾਰਾਂ ਵਾਸਤੇ ਮੰਗ ਕਰਨੀ ਪਈ, ਧਰਨਾ ਲਾਉਣਾ ਪਿਆ, ਉਹ ਵੀ ਜ਼ਰੂਰ ਦੇਵਾਂਗੇ। ਔਰ ਜੇ ਕੋਈ ਸਰਕਾਰ ਤੋਂ ਮੰਗ ਕਰਨ ਦੀ ਲੋੜ ਪਈ, ਜਿੱਥੇ ਜਾਣਾ ਪਿਆ, ਮੈਂ ਜ਼ਰੂਰ ਜਾਊਂਗਾ।
ਠੀਕ ਹੈ ਜੀ। ਤੇ ਉਹ ਤਕਰੀਬਨ ਜੇ ਕਹੀਏ ਤਾਂ ਐਸਸੀ ਪਰਿਵਾਰ ਦੇ ਵਿੱਚੋਂ ਸੀਗੇ ਪਰਿਵਾਰ ਉਹ?
ਜੀ ਬਿਲਕੁਲ।
ਠੀਕ ਹੈ ਜੀ।
ਬਿਲਕੁਲ, ਜਿਹੜੇ ਪਰਿਵਾਰ ਨੇਗੇ ਐਸੀ ਪਰਿਵਾਰਾਂ ਦੇ ਵਿੱਚੋਂ ਹੀ ਨੇ।
ਪਿੰਡ ਕਿਹੜਾ ਸੀ ਉਹਨਾਂ ਦਾ, ਤਹਿਸੀਲ ਕਿਹੜੀ ਸੀ ਅਤੇ?
ਇਹਨਾਂ ਨੂੰ ਜੀ ਤਹਿਸੀਲ ਸੁਨਾਮ ਪੈਂਦੀ ਹੈ ਤੇ ਬਿਸ਼ਨਪੁਰਾ ਇਹਨਾਂ ਦਾ ਪਿੰਡ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਹੁਤ ਵੱਡਾ ਮਤਲਬ ਡਿਪਟੀ ਕਮਿਸ਼ਨਰ ਸਾਹਿਬ ਸੰਗਰੂਰ ਨੇ ਸਾਡੇ ਦੇਖ ਰਹੇ ਨੇ, ਬੜੇ ਅ, ਗੌਰ ਨਾਲ ਇਹ ਸਾਰੀ ਗੱਲਬਾਤ ਹੋਈ ਹੈ, ਮੀਟਿੰਗਾਂ ਹੋਈਆਂ ਨੇ।
ਡਿਪਟੀ ਕਮਿਸ਼ਨਰ ਸੰਗਰੂਰ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਕੋਈ ਮੰਗ ਪੱਤਰ ਤੁਹਾਨੇ ਡੀ ਸੀ ਸਾਹਿਬ ਨੂੰ ਦਿੱਤਾ ਹੋਵੇ ਅੱਜ ਤੱਕ ਜਾਂ ਕੁਛ ਅੱਗੇ ਕੋਈ ਇਨ ਫਿਊਚਰ ਦੇਣਾ ਹੋਵੇ?
ਦੇਖੋ, ਅਜੇ ਪ੍ਰਸ਼ਾਸਨ ਦੇ ਜਿਹੜੇ ਬੰਦੇ ਨੇ ਸਾਡੇ ਜੋ ਵੀ ਹੈ ਉਹ ਦੇਖ ਰਹੇ ਨੇ, ਬਹੁਤ ਵ- ਵਧੀਆ ਅੱਛੇ ਤਰੀਕੇ ਨਾਲ ਦੇਖ ਰਹੇ ਨੇ। ਕੋਈ ਇਸ ਤਰ੍ਹਾਂ ਦੀ ਗੱਲ ਤਾਂ ਅਜੇ ਤੱਕ ਆਈ ਨਹੀਂ ਹੈ।
ਓਕੇ ਓਕੇ ਠੀਕ ਹੈ ਜੀ।
ਜੇ ਕੋਈ ਨਜ਼ਰ ਦੇ ਵਿੱਚ ਆਊਗੀ ਤਾਂ ਅਸੀਂ ਜ਼ਰੂਰ ਉਹਨੂੰ ਸ਼ੇਅਰ ਕਰਾਂਗੇ ਅਸੀਂ।
ਓਕੇ।